ਗੁਰੂ ਪਿਆਰਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਬਚਨ ਬੜੇ ਕੀਮਤੀ ਹਨ, ਕਿਉਂਕਿ ਮਹਾਂਪੁਰਖਾਂ ਕਾ ਬੋਲਣਾ ਹੋਵੇ ਕਿਸੈ ਪਰਥਾਏ। ਮਹਾਂਪੁਰਖਾਂ ਦੇ ਬਚਨ ਭਾਵੇਂ ਕਿਸੇ ਇੱਕ ਨੂੰ ਸੰਬੋਧਨ ਕਰਕੇ ਕੀਤੇ ਗਏ ਹੋਣ, ਪਰ ਹੁੰਦੇ ਉਹ ਸਾਰਿਆਂ ਲਈ ਸਾਂਝੇ ਹੀ ਆ। ਤਾਂ ਉਹ ਮਨ ਨੂੰ ਟਿਕਾਉਣ ਬਾਰੇ ਕਹਿੰਦੇ ਹਨ ਕਿ ਦੇਖੋ ਜੀ, ਜੇ ਮਨ ਨੂੰ ਟਿਕਾਉਣਾ ਹੋਵੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸ਼ਬਦ ਦਾ ਧਿਆਨ ਕਰਨਾ, ਅੰਮ੍ਰਿਤ ਵੇਲੇ ਉੱਠ ਕੇ ਬਿਰਤੀ ਟਿਕਾਉਣੀ। ਜੇ ਬਿਰਤੀ ਨਹੀਂ ਵੀ ਟਿਕਦੀ, ਕਮ ਸੇ ਕਮ ਤੁਹਾਡੀ ਜੀਭ ਜਿਹੜੀ ਆ ਉਸ ਸਮੇਂ ਰੱਬ ਨੂੰ ਯਾਦ ਕਰ ਰਹੀ ਹੁੰਦੀ ਆ। ਭਾਵੇਂ ਮਨ ਟਿਕੇ ਜਾਂ ਨਾ ਟਿਕੇ, ਪਰ ਜੀਭ ਤਾਂ ਨਹੀਂ ਨਾ ਗਲਤ ਬਿਆਨ ਕਰਦੀ। ਬਾਬਾ ਨੰਦ ਸਿੰਘ ਜੀ ਕਹਿੰਦੇ ਹਨ, ਅੰਮ੍ਰਿਤ ਵੇਲੇ ਉੱਠ ਕੇ ਬਿਰਤੀ ਨੂੰ ਟਿਕਾਉਣ ਦੀ ਕੋਸ਼ਿਸ਼ ਤਾਂ ਕਰੋ, ਅੱਧਾ ਘੰਟਾ, ਘੰਟਾ, ਹੌਲੀ ਹੌਲੀ ਮਨ ਜਿਹੜਾ ਹੈ ਟਿਕਾ ਤੇ ਆ ਜਾਵੇਗਾ। ਇਸ ਕਰਕੇ ਸਿਮਰਨ ਬਾਰੇ ਵੀ ਉਹਨਾਂ ਦੇ ਬਚਨ ਆ। ਜਦੋਂ ਅਸੀਂ ਅੰਮ੍ਰਿਤ ਵੇਲੇ ਸਿਮਰਨ ਲਈ ਆਪਾਂ ਕਹਿੰਦੇ ਬਹੁਤਾ ਸਮਾਂ ਨਹੀਂ ਕੱਢ ਸਕਦੇ ਕਿ ਅਸੀਂ ਬਹੁਤ ਜ਼ਿਆਦਾ ਵਿਅਸਤ ਹਾਂ, ਤਾਂ ਸਾਨੂੰ ਉਸ ਵੇਲੇ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਆ। ਸਾਰਾ ਦਿਨ ਅਸੀਂ ਕੰਮ ਕਰਦੇ ਹਾਂ, ਪੈਸਾ ਵੀ ਕਮਾ ਲੈਂਦੇ ਹਾਂ, ਪਰ ਕੀ ਸਾਨੂੰ ਸਹਿਜ ਮਿਲਿਆ? ਨਹੀਂ ਮਿਲਿਆ ਨਾ। ਇਸ ਕਰਕੇ ਗੁਰਮੁਖ ਪਿਆਰਿਓ, ਆਪਣੇ ਅੰਦਰ ਔਗਣਾਂ ਵੱਲ ਝਾਤੀ ਮਾਰੀਏ, ਇਹਨਾਂ ਔਗਣਾਂ ਦੀ ਜੜ੍ਹ ਪੁੱਟੀਏ। ਨਿਕੰਮੀਆਂ ਸੋਚਾਂ ਸੋਚਣ ਦੀ ਥਾਂ ਵਾਹਿਗੁਰੂ ਸ਼ਬਦ ਜਾਂ ਪਹਿਲੀ ਪੌੜੀ ਜਾਂ ਮੂਲ ਮੰਤਰ, ਕਿਸੇ ਸ਼ਬਦ ਨੂੰ ਜਿਹੜਾ ਵੀ ਸਾਨੂੰ ਮਨ ਭਾਉਂਦਾ ਹੈ ਉਹ ਤੁਕ ਦਾ ਜਾਪ ਕਰੀਏ, ਨਹੀਂ ਤਾਂ ਵਾਹਿਗੁਰੂ ਵਾਹਿਗੁਰੂ ਵੀ ਕਹਿ ਸਕਦੇ ਹਾਂ। ਇਸ ਕਰਕੇ ਇਹ ਉਹਦੀਆਂ ਦਿੱਤੀਆਂ ਦਾਤਾਂ ਦਾ ਧੰਨਵਾਦ ਆ ਸੱਚੇ ਪਾਤਸ਼ਾਹ ਦਾ, ਆਪਣੇ ਗੁਨਾਹਾਂ ਦੀ ਮਾਫੀ ਆ। ਕਿਉਂਕਿ ਰੱਬ ਦੇ ਪਿਆਰੇ ਮਹਾਂਪੁਰਖ ਜਿਹੜੇ ਹਨ ਗੁਰਮੁਖੋ, ਉਹਨਾਂ ਨੇ ਤਾਂ ਆਪਾਂ ਨੂੰ ਰੱਬ ਨਾਲ ਜੋੜਨਾ ਹੁੰਦਾ, ਆਪਣੇ ਨਾਲ ਨਹੀਂ। ਮਹਾਂਪੁਰਖਾਂ ਨੂੰ ਇੱਕ ਵਾਰੀ ਕਿਸੇ ਨੇ ਕਹਿ ਦਿੱਤਾ ਕਿ ਲੋਕ ਤੁਹਾਡੇ 'ਤੇ ਤਰਕ ਕਰਦੇ ਆ, ਤੇ ਜੇ ਉਹ ਉਹਨਾਂ ਨੇ ਕਿਹਾ ਸੀ ਵੀ ਜੇ ਤੁਹਾਨੂੰ ਕੋਈ ਪੁੱਛਦਾ ਵੀ ਉਹ ਸਾਧ ਕੋਲ ਕਿਉਂ ਜਾਂਦੇ ਹੋ ਤੁਸੀਂ, ਕੀ ਮਿਲਦਾ, ਕੀ ਗਾਉਣਾ, ਕਹਿੰਦੇ ਤੁਸੀਂ ਬੇਸ਼ੱਕ ਇਹ ਮੇਰੀਆਂ ਤਿੰਨ ਗੱਲਾਂ ਆਖ ਦੇਣੀਆਂ, ਇਹਨਾਂ ਵਿੱਚ ਝੂਠ ਨਹੀਂ। 75 ਸਾਲ ਦੀ ਮੈਂ ਉਮਰ ਗੁਜ਼ਾਰੀ ਆ, ਆਪਣੀ ਜ਼ਿੰਦਗੀ ਦੇ ਵਿੱਚ ਇਕੱਲੀ ਇਸਤਰੀ ਨਾਲ ਗੱਲ ਨਹੀਂ ਕੀਤੀ, ਅੱਵਲ ਕਿਸੇ ਨਾਲ ਵੀ ਨਹੀਂ, ਪਰ ਜੇ ਕੀਤੀ ਵੀ ਹੋਵੇਗੀ ਤਾਂ ਕਿਸੇ ਵੇਲੇ ਜਾਂ ਤਾਂ ਉਹਦਾ ਪਤੀ ਜਾਂ ਫਿਰ ਪੁੱਤਰ ਤੇ ਜਾਂ ਉਹਦਾ ਪਿਤਾ ਨਾਲ ਹੋਵੇਗਾ। ਮਹਾਂਪੁਰਖਾਂ ਦਾ ਇੰਨਾ ਉੱਚਾ ਸੁੱਚਾ ਜੀਵਨ ਸੀਗਾ। ਕਹਿੰਦੇ ਦੂਜਾ 75 ਸਾਲ ਦੀ ਉਮਰ ਗੁਜ਼ਾਰੀ ਆ, ਅੱਜ ਤੱਕ ਬਾਬਾ ਨੰਦ ਸਿੰਘ ਜੀ ਨੇ ਪੈਸੇ ਨੂੰ ਹੱਥ ਲਾ ਕੇ ਨਹੀਂ ਦੇਖਿਆ ਕਿ ਕੈਸਾ ਹੁੰਦਾ। ਤੀਜਾ 75 ਸਾਲ ਦੀ ਉਮਰ ਗੁਜ਼ਾਰੀ ਆ, ਬਾਬਾ ਨੰਦ ਸਿੰਘ ਜੀ ਨੇ ਸੂਈ ਦੇ ਨੱਕੇ ਦੀ ਜਿੰਨੀ ਵੀ ਜਾਇਦਾਦ ਜ਼ਮੀਨ ਆਪਣੇ ਨਾਂ ਨਹੀਂ ਕਰਵਾਈ।
ਭਾਵੇਂ ਕਿ ਉਹਨਾਂ ਦੇ ਸਤਸੰਗੀ ਸੀਗੇ, ਬੜਾ ਕੁਝ ਦਿੰਦੇ ਸੀ। ਇਹ ਇੱਕ ਤਿਆਗ ਹੁੰਦਾ ਗੁਰਮੁਖੋ। ਤਾਂ ਬਾਬਾ ਨੰਦ ਸਿੰਘ ਜੀ ਕਹਿੰਦੇ ਆ, ਭਾਈ ਦਿਨੇ ਕਰੋ ਵਿਹਾਰ, ਵਿਹਾਰ ਤੋਂ ਮਿਲੇ ਸਮਾਂ, ਭਲੇ ਪੁਰਸ਼ਾਂ ਦੀ ਕਰੋ ਸੰਗਤ। ਉਹ ਕਿਹੜੇ? ਜਿਹੜੇ ਗੁਰੂ ਨਾਲ ਜੋੜਨ, ਆਪਣੇ ਨਾਲ ਨਹੀਂ। ਜਿਹੜੇ ਆਪਦੇ ਨਾਲ ਜੋੜਨ ਉਹਨਾਂ ਤੋਂ ਕਿਨਾਰਾ ਕਰ ਜੋ। ਗੁਰੂ ਨਾਲੋਂ ਤੋੜ ਕੇ ਜਿਹੜਾ ਆਪਣੇ ਨਾਲ ਜੋੜਦਾ, ਉਹਦੀ ਸੰਗਤ ਕੀਤਿਆਂ ਸਾਨੂੰ ਘਾਟਾ ਹੀ ਘਾਟਾ ਜੀ। ਆਪਾਂ ਅਮਲ ਕਰਾਂਗੇ, ਕਮਾਈ ਕਰਾਂਗੇ, ਇਹਨਾਂ ਪੂਰਨਿਆਂ ਤੇ ਚੱਲਾਂਗੇ, ਫਿਰ ਕੀ ਮਿਲੇਗਾ? ਇਹ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੁਰਮੁਖੋ, ਤਾਂ ਇਹ ਬਾਬਾ ਨੰਦ ਸਿੰਘ ਜੀ ਦੀ ਕਮਾਈ ਆ। ਕਈ ਵਾਰੀ ਅਸੀਂ ਕਹਿ ਦਿੰਦੇ ਆ ਉਹ ਮਹਾਂਪੁਰਖ ਇਸ ਤਰ੍ਹਾਂ ਹਨ। ਭਾਈ ਸਾਨੂੰ ਆਪਣਾ ਸੁਧਾਰ ਕਰਨਾ ਚਾਹੀਦਾ। ਕਿਸੇ ਦੇ ਔਗਣ ਗਿਣਨ ਨਾਲ ਸਾਨੂੰ ਕੀ ਮਿਲੇਗਾ? ਜਿਸ ਤਰ੍ਹਾਂ ਕੋਈ ਆਜੜੀ ਸੀ, ਉਹਦੇ ਕੋਲ ਬਹੁਤ ਸਾਰੀਆਂ ਬੱਕਰੀਆਂ ਸੀ। ਕੋਈ ਨੌਜਵਾਨ ਸੀਗਾ, ਸਾਰਾ ਦਿਨ ਬੈਠ ਕੇ ਦੂਰੋਂ ਜਿੰਨੀਆਂ ਵੀ ਬੱਕਰੀਆਂ ਲੰਘਦੀਆਂ ਗਿਣਦਾ ਰਹਿੰਦਾ ਸੀ, ਇਹਦੇ ਕੋਲ ਕਿੰਨੀਆਂ ਬੱਕਰੀਆਂ ਨੇ। ਉਹਦੀਆਂ ਬੱਕਰੀਆਂ ਗਿਣਨ ਦੇ ਨਾਲ ਇੱਕ ਬੂੰਦ ਵੀ ਉਹਦੇ ਹੱਥ ਦੁੱਧ ਨਹੀਂ ਆਵੇਗਾ। ਉਹਦੀਆਂ ਆਪਣੀਆਂ ਬੱਕਰੀਆਂ ਹੋਣਗੀਆਂ, ਉਹਨੂੰ ਸੰਭਾਲੇਗਾ ਤੇ ਉਹਦੇ ਪੱਲੇ ਕੁਝ ਪਵੇਗਾ। ਅਸੀਂ ਵੀ ਐਵੇਂ ਕਰਦੇ ਹਾਂ, ਦੂਜਿਆਂ ਵਿੱਚ ਗਿਣਦੇ ਰਹਿੰਦੇ ਹਾਂ ਜੀ, ਉਹ ਕੀ ਕਰਦਾ, ਕੌਣ ਕੀ ਕਰਦਾ, ਕਿਵੇਂ ਕਰਦਾ, ਕਿਉਂ ਕਰਦਾ ਜੀ। ਜਿੰਨਾ ਇਹਨਾਂ ਗੱਲਾਂ ਤੋਂ ਦੂਰ ਰਹੋਗੇ ਓਨਾ ਸੌਖੇ ਰਹੋਗੇ ਜੀ। ਦੁਨੀਆ ਦੇ ਲੋਕ ਜਿਹੜੇ ਆ ਆਪਣੇ ਦੁੱਖਾਂ ਕਰਕੇ ਘੱਟ ਦੁਖੀ ਹਨ, ਦੂਜਿਆਂ ਦੇ ਸੁੱਖਾਂ ਕਰਕੇ ਵੱਧ ਦੁਖੀ ਹਨ। ਸੰਤ ਜਿਹੜੇ ਆ ਉਹਨਾਂ ਦਾ ਸੁਭਾਅ ਹੁੰਦਾ ਉਹ ਦੁਖੀ ਹੋ ਜਾਂਦੇ ਆ ਕਿਸੇ ਨੂੰ ਦੁਖੀ ਦੇਖ ਕੇ। ਸੰਤ ਸੁਖੀ ਹੋ ਜਾਂਦੇ ਆ ਕਿਸੇ ਨੂੰ ਸੁਖੀ ਦੇਖ ਕੇ। ਸੰਤ ਹੱਸ ਪੈਂਦੇ ਆ ਕਿਸੇ ਨੂੰ ਹੱਸਦਾ ਦੇਖ ਕੇ। ਤੇ ਸੰਸਾਰੀ ਬੰਦੇ ਦੀ ਪਛਾਣ ਹੀ ਇਹ ਆ ਕਿ ਉਹ ਦੁਖੀ ਹੋ ਜਾਂਦਾ ਕਿਸੇ ਨੂੰ ਸੁਖੀ ਦੇਖ ਕੇ, ਉਹ ਜਰ ਨਹੀਂ ਸਕਦਾ, ਉਹਦੇ ਅੰਦਰ ਤਾਤ ਪਰਾਈ ਆ। ਸਤਿਗੁਰੂ ਜੀ ਦਾ ਬਚਨ ਆ ਨਾ ਵਾਕਈ ਸੱਚ ਆ, ਨਾਨਕ ਦੁਖੀਆ ਸਭ ਸੰਸਾਰ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਕੋਈ ਕੋਈ ਵਿਰਲੇ ਮਹਾਂਪੁਰਖ ਆ ਜਿਹੜੇ ਨਾਮ ਜਪਣ ਵਾਲੇ ਹੁੰਦੇ ਆ, ਪਰਵਾਹ ਨਾਹੀ ਕਿਸੈ ਕੇਰੀ ਬਾਝ ਸੱਚੇ ਨਾ, ਜਿਨ੍ਹਾਂ ਦਾ ਦੁਨੀਆ ਨਾਲ ਕੋਈ ਵਾਹ ਵਾਸਤਾ ਨਹੀਂ, ਜਿਨ੍ਹਾਂ ਨੂੰ ਆਪਣੀ ਨਿੰਦਿਆ ਵਡਿਆਈ ਦੀ ਕੋਈ ਪਰਵਾਹ ਨਹੀਂ, ਕੇਵਲ ਤੇ ਕੇਵਲ ਨਾਮ ਸਿਮਰਨ ਦੀ ਹੀ ਪਰਵਾਹ ਹੁੰਦੀ ਆ। ਇਸ ਕਰਕੇ ਭਾਈ ਦੁੱਖ ਤਾਂ ਉਹਨਾਂ ਉੱਪਰ ਵੀ ਆਉਂਦੇ ਆ, ਪਰ ਉਹ ਦੁਨੀਆ ਵਾਂਗ ਦੁੱਖਾਂ ਦੇ ਘੇਰੇ ਵਿੱਚ ਨਹੀਂ ਹੁੰਦੇ। ਦੇਖਣ ਵਾਲਾ ਤਾਂ ਕਈ ਵਾਰੀ ਸੋਚਦਾ ਮਹਾਂਪੁਰਖ ਵੀ ਦੁਖੀ ਆ, ਪਰ ਨਹੀਂ ਜੀ, ਉਹ ਮਨ ਕਰਕੇ ਸੁਖੀ ਨੇ। ਮਨ ਨਾ ਡਿਗੈ ਤਨ ਕਾਹੇ ਕੋ ਡਰਾਏ, ਉਹ ਮਨ ਕਰਕੇ ਚੜ੍ਹਦੀ ਕਲਾ ਵਿੱਚ ਹਨ ਜੀ। ਚਰਨ ਕਮਲ ਚਿਤ ਰਹਿਓ ਸਮਾਏ, ਉਹਨਾਂ ਦਾ ਜਿਹੜਾ ਚਿੱਤ ਹੈ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਵਿੱਚ ਜੁੜਿਆ ਰਹਿੰਦਾ ਹੈ। ਜਿਵੇਂ ਕਲਗੀਧਰ ਪਾਤਸ਼ਾਹ ਜੀ ਨੇ ਆਪਣੀ ਬਾਣੀ ਵਿੱਚ ਲਿਖਿਆ ਹੈ ਜੀ, ਚਿਤ ਨਾ ਭਇਓ ਹਮਰੋ ਆਵਨ ਕਹੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਅਬ ਮੈਂ ਆਪਣੀ ਕਥਾ ਬਖਾਨੂ, ਤਪ ਸਾਧਤ ਜੇ ਬਿਧ ਮੋਹਿ ਆਨੂ। ਮਹਾਰਾਜ ਜੀ ਕਹਿੰਦੇ ਹਨ ਕਿ ਇਹ ਦੁਨੀਆ ਤੇ ਆਉਣ ਨੂੰ ਸਾਡਾ ਦਿਲ ਨਹੀਂ ਸੀ ਕਰਦਾ, ਇਹ ਵਾਹਿਗੁਰੂ ਵੱਲੋਂ ਜਿਹੜਾ ਹੁਕਮ ਹੋਇਆ ਉਹ ਨਿਭਾ ਰਹੇ ਹਾਂ।
ਉਹਦੇ ਹੁਕਮ ਦੇ ਅਨੁਸਾਰ ਹੀ ਖਾਲਸਾ ਪੰਥ ਦੀ ਸਾਜਨਾ ਕੀਤੀ। ਖਾਲਸ ਤੋਂ ਭਾਵ ਸ਼ੁੱਧ, ਜਿਹਦੇ ਵਿੱਚ ਕੋਈ ਮਿਲਾਵਟ ਨਹੀਂ। ਤਾਂ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਸਾਰੀਆਂ ਮਿਲਾਵਟਾਂ ਨੂੰ, ਜਾਤ ਪਾਤ ਦੇ ਵਹਿਮ ਭਰਮ ਜਿੰਨੇ ਸੀਗੇ, ਛੂਤ ਛਾਤ, ਇਹ ਪਖੰਡਾਂ ਨੂੰ ਸਾਡੇ ਵਿੱਚੋਂ ਕੱਢ ਕੇ ਸਾਨੂੰ ਸ਼ੁੱਧ ਬਣਾਇਆ। ਪਰ ਅਸੀਂ ਹੋਰ ਹੀ ਚੱਕਰਾਂ ਵਿੱਚ ਪਏ ਹੋਏ ਹਾਂ। ਗੁਰਮੁਖੋ, ਇੱਕ ਪੰਡਤ ਸੀ ਕੋਈ, ਬੈਲ ਗੱਡੀ ਤੇ ਕਿਤਾਬਾਂ ਲੱਦ ਕੇ ਕਬੀਰ ਸਾਹਿਬ ਜੀ ਦੇ ਨਾਲ ਬਹਿਸ ਕਰਨ ਤੁਰਿਆ। ਕਾਂਸ਼ੀ ਪਹੁੰਚ ਗਿਆ, ਉੱਥੇ ਘਰ ਆ ਗਿਆ ਉਹਨਾਂ ਦੇ। ਅੱਗੇ ਕਬੀਰ ਸਾਹਿਬ ਜੀ ਕਿਤੇ ਬਾਹਰ ਗਏ ਹੋਏ ਸੀਗੇ। ਕਈਆਂ ਨੂੰ ਹੁੰਦਾ ਨਾ ਕਿ ਅਸੀਂ ਬਹਿਸਬਾਜ਼ੀ ਵਿੱਚ ਜਿੱਤਣਾ ਹੀ ਜਿੱਤਣਾ। ਰਿਸ਼ਤਿਆਂ ਵਿੱਚ ਵੀ ਐਵੇਂ ਹੀ ਆ, ਕਈ ਵਾਰੀ ਬਹੁਤ ਕੋਈ ਬਹਿਸ ਕਰਦੇ ਆ ਵੀ ਅਸੀਂ ਜਿੱਤ ਕੇ ਪਤਾ ਨਹੀਂ ਕੀ ਇਨਾਮ ਲੈ ਲਿਆ। ਰਿਸ਼ਤਿਆਂ ਵਿੱਚ ਉਹ ਨਹੀਂ ਜਿੱਤਿਆ ਹੁੰਦਾ ਜੋ ਬਹੁਤ ਕੁਝ ਕਹਿ ਗਿਆ, ਅਸਲ ਵਿੱਚ ਜਿੱਤ ਉਹ ਜਾਂਦਾ ਜੋ ਬਹੁਤ ਕੁਝ ਸਹਿ ਗਿਆ। ਤਾਂ ਘਰ ਵਿੱਚ ਜਦੋਂ ਗਿਆ ਤੇ ਉਹਨਾਂ ਦੀ ਧਰਮ ਪੁੱਤਰੀ, ਕਬੀਰ ਸਾਹਿਬ ਤਾਂ ਹੈ ਨਹੀਂ ਸੀ ਘਰੇ, ਪੁੱਤਰੀ ਸੀ ਕਮਾਲੀ। ਪੰਡਤ ਨੇ ਪੁੱਛਿਆ ਵੀ ਕਬੀਰ ਸਾਹਿਬ ਦਾ ਘਰ ਇਹੀ ਆ? ਕਮਾਲੀ ਨੇ ਕਿਹਾ, ਇਹ ਕਬੀਰ ਸਾਹਿਬ ਦਾ ਘਰ ਨਹੀਂ, ਇਹ ਤਾਂ ਰਾਮ ਜੀ ਦਾ ਘਰ ਆ, ਇਹ ਵਾਹਿਗੁਰੂ ਪਰਮੇਸ਼ਰ ਦਾ ਘਰ ਆ। ਉਹ ਕਹਿਣ ਲੱਗੇ, ਤੂੰ ਕਬੀਰ ਸਾਹਿਬ ਜੀ ਨੂੰ ਦੇਹ ਸਮਝਿਆ, ਉਹ ਦੇਹ ਨਹੀਂ। ਭਾਵ ਕਿ ਤੂੰ ਕਬੀਰ ਸਾਹਿਬ ਜੀ ਨੂੰ ਤੁਸਾਂ ਨੇ ਸਮਝਿਆ ਨਹੀਂ। ਸੰਤਾਂ ਦਾ ਸੱਚਾ ਸਰੀਰ ਮਨੁੱਖਾ ਦੇਹ ਨਹੀਂ ਹੁੰਦਾ, ਉਹ ਅਸਲ ਵਿੱਚ ਸ਼ਬਦ ਰੂਪ ਹੁੰਦੇ ਆ। ਉਹ ਦੁਨੀਆ ਵਿੱਚ ਨਾਮ ਦੇਣ ਦਾ ਇਹ ਉਪਦੇਸ਼ ਦੇਣ ਵਾਸਤੇ ਆਉਂਦੇ ਆ, ਲੋਕਾਂ ਨੂੰ ਨਾਮ ਨਾਲ ਜੋੜ ਕੇ ਵਾਪਸ ਚਲੇ ਜਾਂਦੇ ਆ। ਕੁਝ ਲੋਕ ਹੁੰਦੇ ਆ ਜਿਹੜੀ ਆਪਣੀ ਬੁੱਧੀ, ਆਪਣੀ ਹਉਮੈ, ਉਹਦੇ ਕਰਕੇ ਭਟਕਦੇ ਰਹਿੰਦੇ ਆ। ਇਹ ਜਿਹੜੀ ਭਗਤ ਕਬੀਰ ਜੀ ਦੀ ਪੁੱਤਰੀ ਨੇ ਗੱਲ ਕਹਿ ਦਿੱਤੀ ਏਡੀ ਵੱਡੀ, ਤੇ ਉਹ ਭਾਵ ਸਮਝ ਗਿਆ ਪੰਡਤ। ਪੰਡਤ ਨੇ ਬੱਚੀ ਦਾ ਧੰਨਵਾਦ ਕੀਤਾ, ਬੈਲ ਗੱਡੀਆਂ ਤੇ ਲੱਦੀਆਂ ਕਿਤਾਬਾਂ ਨੂੰ ਲੈ ਕੇ ਚੁੱਪਚਾਪ ਵਾਪਸ ਚਲਾ ਗਿਆ ਉੱਥੋਂ। ਭੁੱਲ ਦੀ ਮਾਫੀ ਮੰਗੀ ਨਾ ਵੀ ਮੈਥੋਂ ਗਲਤੀ ਹੋ ਗਈ, ਵੀ ਇਹ ਮਹਾਂਪੁਰਖਾਂ ਦੀ ਪੁੱਤਰੀ ਨੂੰ ਇੰਨਾ ਗਿਆਨ ਆ, ਇਹ ਉਹਨਾਂ ਨੂੰ ਆਪ ਕਿੰਨਾ ਗਿਆਨ ਹੋਵੇਗਾ ਵੀ ਇਹ ਜਿਹੜਾ ਘਰ ਆ ਇਹ ਸਾਡੇ ਘਰ ਨਹੀਂ, ਇਹ ਤਾਂ ਇਹਦੇ ਵਿੱਚ ਆਪਾਂ ਦਿਨ ਰਾਤ ਕੱਟਣ ਆਏ ਹੋਏ ਆ, ਇਹ ਤਾਂ ਇੱਕ ਸਾਡਾ ਆਲਣਾ ਹੈ। ਪੰਛੀ ਜਿਵੇਂ ਆਲਣੇ ਵਿੱਚੋਂ ਉਡਾਰੀ ਮਾਰ ਜਾਂਦਾ, ਇਸੇ ਤਰ੍ਹਾਂ ਜੀ ਅਸੀਂ ਵੀ ਚਲੇ ਜਾਣਾ ਹੈ। ਕਹਿਤ ਕਬੀਰ ਸੁਣੋ ਮਨ ਮੇਰੇ, ਇਹੀ ਹਵਾਲ ਹੋਏਗੇ ਤੇਰੇ। ਜਿਹੜਾ ਵੀ ਮੌਤ ਦਾ ਡੰਕਾ, ਮੌਤ ਦਾ ਘੜਿਆਲ ਕਿਸੇ ਦੇ ਘਰੇ ਵੱਜਿਆ, ਤੇਰੇ ਘਰੇ ਵੀ ਵੱਜੇਗਾ ਸਿੱਖਾ। ਯਾਦ ਰੱਖ, ਕਬੀਰ ਕਾ ਘਰ ਸਿਖਰ ਪਰ, ਜਹਾਂ ਸਿਲਹਲੀ ਗੈਲ, ਪਾਮ ਨ ਟਿਕੈ ਪਪੀਲ ਕਾ, ਪੰਡਤ ਲਾਦੇ ਬੈਲ। ਇਸ ਤਰ੍ਹਾਂ ਪੰਡਤ ਲੱਦ ਕੇ ਕਿਤਾਬਾਂ ਚੱਲਦਾ ਬਣਿਆ ਜੀ। ਇਹ ਚੀਜ਼ਾਂ ਹੁੰਦੀਆਂ ਨੇ ਜੀ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਜਿਹਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਪੂਰੀ ਨਹੀਂ ਪਈ, ਇੱਥੋਂ ਝੋਲੀ ਨਹੀਂ ਭਰੀ, ਮਤਾਂ ਸੋਚਣਾ ਹੋਰ ਕਿਤੋਂ ਭਰ ਜਾਵੇਗੀ। ਕਿਤੋਂ ਨਹੀਂ ਉਹਨੂੰ ਕੁਝ ਮਿਲੇਗਾ ਜੋ ਆਪਣੇ ਗੁਰੂ ਦਾ ਦਰ ਛੱਡ ਕੇ ਜਾਵੇਗਾ। ਜੇਹੀ ਹੈ ਜ਼ਿੰਦਗੀ ਆਪਣੀ, ਜੇਹੀ ਹੈ ਬੰਦਗੀ ਆਪਣੀ, ਜ਼ਬਾਂ ਪੇ ਜਬ ਨਾਮ ਆਏ ਤੇਰਾ, ਤੋ ਗਰਦਨ ਝੁਕ ਜਾਏ ਆਪਣੀ।
ਇਸ ਤਰ੍ਹਾਂ ਭਾਵ ਕਿ ਸਾਡੇ ਗੁਰੂ ਜੀ ਸਮਰੱਥ ਹਨ, ਪੂਰੇ ਗੁਰੂ ਹਨ, ਅਸੀਂ ਇਹਨਾਂ ਨੂੰ ਛੱਡ ਕੇ ਹੋਰ ਪਾਸੇ ਕਿਉਂ ਜਾਈਏ ਜੀ? ਪਿਆਸ ਲੱਗੀ ਹੋਵੇ ਪਾਣੀ ਦੀ, ਸਾਹਮਣੇ ਆ ਜਾਵੇ ਕੋਈ ਛਬੀਲ, ਤਾਂ ਉੱਥੇ ਹੁਣ ਸੋਚੋ ਖੜ੍ਹੇ ਹੋ ਕੇ ਪਾਣੀ ਪੀਵਾਂ ਕਿ ਨਾ ਪੀਵਾਂ। ਜੇਕਰ ਤਾਂ ਸੱਚਮੁੱਚ ਲੱਗੀ ਹੈ ਪਿਆਸ, ਫਿਰ ਤਾਂ ਨਹੀਂ ਬੰਦਾ ਸੋਚੇਗਾ, ਪਾਣੀ ਪੀ ਲਵੇਗਾ। ਅਜੇ ਬੰਦਿਆ ਤੈਨੂੰ ਸਿਮਰਨ ਦੀ ਪਿਆਸ ਹੀ ਨਹੀਂ ਲੱਗੀ, ਅਜੇ ਤੈਨੂੰ ਹੋਰ ਚੀਜ਼ਾਂ ਚੰਗੀਆਂ ਲੱਗਦੀਆਂ ਨੇ। ਜਿਸ ਦਿਨ ਤੈਨੂੰ ਨਾਮ ਸਿਮਰਨ ਚੰਗਾ ਲੱਗੇਗਾ, ਤੂੰ ਆਪੇ ਹੀ ਤੈਨੂੰ ਪਤਾ ਲੱਗ ਗਿਆ ਵੀ ਨਾਮ ਤੋਂ ਉੱਪਰ ਕੁਝ ਨਹੀਂ, ਤੈਨੂੰ ਪਿਆਸ ਲੱਗ ਗਈ, ਬਾਕੀ ਸਾਰੀਆਂ ਚੀਜ਼ਾਂ ਛੱਡ ਕੇ ਤੂੰ ਨਾਮ ਵੱਲ ਆ ਜਾਵੇਂਗਾ। ਇਸ ਤਰ੍ਹਾਂ ਇਹ ਬਾਬਾ ਨੰਦ ਸਿੰਘ ਜੀ ਦੇ ਬਹੁਤ ਮਿੱਠੇ ਪਿਆਰੇ ਬਚਨ ਸੀਗੇ। ਗੁਰਮੁਖੋ, ਇਹ ਬਾਬਾ ਨੰਦ ਸਿੰਘ ਜੀ ਦੀ ਕਮਾਈ ਹੀ ਹੈ ਜਿਹੜੀ ਅੱਜ ਦੁਨੀਆ ਉੱਥੇ ਜਾ ਕੇ ਉਹ ਅਸਥਾਨ ਤੇ ਝੁਕਦੀ ਆ ਤੇ ਮਹਾਂਪੁਰਖਾਂ ਦਾ ਸਤਿਕਾਰ ਕਰਦੀ ਆ, ਕਿਉਂਕਿ ਕਮਾਈ ਕਰਨ ਵਾਲਾ ਮਹਾਂਪੁਰਖ ਇੱਕ ਹੁੰਦਾ, ਖਾਣ ਵਾਲੇ ਪਿੱਛੇ ਬਹੁਤ ਹੁੰਦੇ ਆ। ਇਹ ਮਹਾਂਪੁਰਖਾਂ ਦੀ ਕੀਤੀ ਕਮਾਈ ਆ। ਇਸ ਤਰ੍ਹਾਂ ਬਹੁਤਿਆਂ ਨੂੰ ਅੰਮ੍ਰਿਤ ਛਕਾਇਆ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਕਈ ਲੱਖ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ। ਸਾਡੇ ਕਈ ਵਾਰੀ ਆਪਾਂ ਵੇਖਦੇ ਹਾਂ ਕਿ ਘਰ ਦੇ ਵੀ ਨਹੀਂ ਸੁਣਦੇ, ਮਹਾਂਪੁਰਖਾਂ ਦੀ ਸਾਰਾ ਸੰਸਾਰ ਹੀ ਸੁਣਦਾ ਹੁੰਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨ ਆ ਕਿ ਭਾਈ ਆਪਣੇ ਧਰਮ ਦੇ ਵਿੱਚ ਪਰਪੱਕ ਰਹੋ, ਦੂਜੇ ਧਰਮਾਂ ਦਾ ਸਤਿਕਾਰ ਕਰੋ। ਤਾਂ ਇਹੀ ਨਿਸ਼ਾਨੀ ਆ ਪਿਆਰ ਵਾਲਿਆਂ ਦੀ, ਨਾਮ ਲਵੇ, ਭਾਵੇਂ ਰਾਮ, ਭਾਵੇਂ ਅੱਲਾ, ਭਾਵੇਂ ਵਾਹਿਗੁਰੂ, ਕੋਈ ਹੋਵੇ, ਕੋਈ ਵਿਤਕਰਾ ਨਹੀਂ। ਇਹ ਨਹੀਂ ਸੋਚਣਾ ਇਹ ਵੱਡਾ, ਇਹ ਛੋਟਾ, ਇਹ ਚੰਗਾ, ਇਹ ਮਾੜਾ, ਨਾਮ ਤਾਂ ਲੈ ਰਿਹਾ ਨਾ। ਮੁਸਲਮਾਨ ਅੱਲਾ ਅੱਲਾ ਜਪਦੇ ਆ, ਮੁਬਾਰਕ ਆ ਜੀ। ਹਿੰਦੂ ਜਿਹੜੇ ਹਨ ਉਹ ਰਾਮ ਜਾਂ ਓਮ ਦਾ ਜਾਪ ਕਰਦੇ ਆ, ਮੁਬਾਰਕ ਆ ਜੀ। ਸਿੱਖਾ ਤੂੰ ਵੀ ਜੁੜ ਜਾ, ਆਪਣਾ ਸੀਸ ਝੁਕਾ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ। ਜੇ ਤੇਰੇ ਅੰਦਰ ਪਿਆਸ ਹੈ, ਜੇ ਤੇਰੇ ਕੋਲ ਪੈਰ ਆ ਤੇ ਚੱਲ ਕੇ ਆਪਣੇ ਗੁਰੂ ਦੇ ਦਰ ਵੱਲ ਜਾ। ਜੇ ਤੇਰੇ ਕੋਲ ਅੱਖਾਂ ਨੇ, ਆਪਣੇ ਗੁਰੂ ਦੇ ਦੀਦਾਰ ਕਰ। ਜੇ ਹੱਥ ਦਿੱਤੇ ਨੇ ਰੱਬ ਨੇ, ਚੰਗਾ ਹੀ ਕਰ। ਤਾਂ ਇਹ ਭਾਈ ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਭੁੱਲ ਚੁੱਕ ਦੀ ਖਿਮਾ ਜੀ। ਸੋ ਗੁਰਮੁਖੋ ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤੇ ਫਤਿਹ ਬੁਲਾਈਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।